ਨਹਮਿਆ ਜਦੋਂ ਆਪਣੀ ਨੌਕਰੀ ਛੱਡ ਕੇ, ਆਪਣੇ ਆਰਾਮ ਨੂੰ ਛੱਡ ਕੇ ਇਜ਼ਰਾਈਲ ਦੀਆਂ ਕੰਧਾਂ ਰੀਬਿਲਡ ਕਰਨ ਆਉਂਦਾ, ਇਜ਼ਰਾਈਲ ਲੋਕਾਂ ਦੇ ਲਈ ਖੜਦਾ, ਤੇ ਸਮਾਂ ਆਉਂਦਾ ਕਿ ਇਜ਼ਰਾਈਲੀ ਲੋਕ ਹੀ ਉਹਦੇ ਅਗੇਂਸਟ ਬੋਲਦੇ ਜਾਂ ਉਹਦੇ ਖਿਲਾਫ ਬੁੜਬੁੜਾਉਂਦੇ ਆ। ਤੇ ਇਹ ਮੂਮੈਂਟ ਸੀ ਨਹਮਿਆ ਦੇ ਲਈ ਠੋਕਰ ਖਾਣ ਦੀ। ਉਹ ਅਗਰ ਠੋਕਰ ਖਾ ਕੇ ਮੁੜ ਜਾਂਦਾ ਤੇ ਅੱਜ ਨਹਮਿਆ ਨੂੰ ਆਪਾਂ ਯਾਦ ਨਾ ਕਰਦੇ। ਉਹ ਪਰਮੇਸ਼ਵਰ ਦੇ ਉਸ ਦਿੱਤੇ ਵੱਡੇ ਅਸਾਈਨਮੈਂਟ ਨੂੰ ਕਦੇ ਵੀ ਪੂਰਾ ਕਰ ਨਾ ਪਾਉਂਦਾ। ਔਰ ਮੂਸਾ ਨੇ ਜਿਨ੍ਹਾਂ ਇਜ਼ਰਾਈਲੀ ਲੋਕਾਂ ਦੇ ਲਈ ਆਪਣੇ ਆਪਣੇ ਮਹਿਲ ਨੂੰ ਛੱਡਿਆ, ਆਪਣੇ ਆਰਾਮ ਨੂੰ ਛੱਡਿਆ, ਆਪਣੇ ਸੁੱਖ ਨੂੰ ਛੱਡਿਆ, ਉਹੀ ਲੋਕ ਮੈਨੀ ਟਾਈਮ ਜਗ੍ਹਾ ਜਗ੍ਹਾ ਤੇ ਮੂਸਾ ਦੇ ਅਗੇਂਸਟ ਬੋਲਦੇ ਆ। ਜੇ ਮੂਸਾ ਠੋਕਰ ਖਾਣ ਵਾਲਾ ਇਨਸਾਨ ਹੁੰਦਾ, ਉਹਨੂੰ ਇੰਨੀ ਸੈਂਸ ਨਾ ਹੁੰਦੀ ਹੈ ਨਾ, ਤੇ ਉਹ ਕਦੇ ਵੀ ਉਸ ਕੰਮ ਨੂੰ ਪੂਰਾ ਨਹੀਂ ਕਰ ਸਕਦਾ। ਹਾਲੇਲੂਇਆ। ਦਾਊਦ ਲੜਾਈ ਜਿੱਤ ਕੇ ਆਉਂਦਾ, ਪਿੱਛੇ ਆਉਂਦਾ ਤੇ ਸਿਕਲਗ ਦੇ ਵਿੱਚ ਜਿੱਥੇ ਉਹਦੇ ਲੋਕ ਇਸਰਾਈਲੀ ਰਹਿ ਰਹੇ ਹੁੰਦੇ, ਉੱਥੇ ਕੋਈ ਹੋਰ ਕੌਮ ਆ ਕੇ ਉਹ ਲੁੱਟ ਕੇ ਲੈ ਜਾਂਦੇ ਦਾਊਦ ਦੇ ਲੋਕਾਂ ਨੂੰ, ਬੱਚਿਆਂ ਤੇ ਲੇਡੀਜ਼ ਨੂੰ ਕੈਦੀ ਕਰਕੇ ਲੈ ਜਾਂਦੇ। ਤੇ ਉਹ ਦਾਊਦ ਆ ਕੇ ਮੁੜਦਾ, ਤੇ ਜਦੋਂ ਮੁੜਦਾ ਤੇ ਦਾਊਦ ਦੀ ਸੈਨਾ ਹੀ ਦਾਊਦ ਦੇ ਅਗੇਂਸਟ ਬੋਲਦੀ ਕਿ ਸਾਰਾ ਕੁਝ ਤੇਰਾ ਕਰਕੇ ਹੋਇਆ। ਅਗਰ ਦਾਊਦ ਠੋਕਰ ਖਾਣ ਵਾਲਾ ਇਨਸਾਨ ਹੁੰਦਾ, ਉਹ ਕਦੇ ਵੀ ਗ੍ਰੇਟ ਮਹਾਨ ਬਾਦਸ਼ਾਹ ਨਾ ਬਣਦਾ। ਆਮੀਨ। ਯੀਸ਼ੂ ਮਸੀਹ ਕਹਿੰਦੇ ਠੋਕਰਾਂ ਦਾ ਨਾ ਲੱਗਣਾ ਅਣਹੋਣਾ ਆ। ਇਹ ਹੋ ਨਹੀਂ ਸਕਦਾ ਕਿ ਤੁਹਾਡੀ ਲਾਈਫ 'ਚ ਇਦਾਂ ਦੀ ਮੂਵਮੈਂਟ ਨਾ ਆਵੇ। ਤੁਹਾਨੂੰ ਠੋਕਰ ਲੱਗੀ ਆ, ਓ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਕੇ ਤੁਸੀਂ ਪ੍ਰਭੂ ਦੀ ਮਹਿਮਾ ਕਰਨੀ ਆ। ਇਹਨਾਂ ਚੀਜ਼ਾਂ ਤੋਂ ਅੱਗੇ ਜਾ ਕੇ ਤੁਸੀਂ ਅਗਲੇ ਲੈਵਲ ਨੂੰ ਅਚੀਵ ਕਰਨਾ ਆ। ਆਮੀਨ। ਆਓ, ਹੋ ਸਕਦਾ ਉਹ ਦਾਊਦ ਦਾ ਹੀ ਟੈਸਟ ਸੀ, ਹੋ ਸਕਦਾ ਉਹ ਮੂਸਾ ਦਾ ਹੀ ਟੈਸਟ ਸੀ, ਹੋ ਸਕਦਾ ਉਹ ਨਹਮਿਆ ਦਾ ਹੀ ਉਹ ਟੈਸਟ ਸੀ। ਤੁਹਾਡੀ ਲਾਈਫ 'ਚੋਂ ਇਹ ਦਮਾਂਦਾ ਖਤਮ ਹੋ ਜਾਵੇ, ਇਹ ਕੁਐਸਚਨ ਤੁਹਾਡੀ ਲਾਈਫ 'ਚੋਂ ਖਤਮ ਹੋ ਜਾਵੇ। ਉਹ ਫਲਾਣੇ ਨੇ ਤੇ ਇਦਾਂ ਕੀਤੀ, ਉਹ ਮੈਨੂੰ ਤਾਂ ਚਰਚ ਦੇ ਵਲੰਟੀਅਰ ਨੇ ਇਦਾਂ ਕਹਿਤਾ, ਚਰਚ ਮੈਂ ਕੀ ਜਾਣਾ। ਯਾਦ ਰੱਖਣਾ, ਯੀਸ਼ੂ ਮਸੀਹ ਨੇ ਪਤਰਸ ਨੂੰ ਡਾਂਟਿਆ, ਹੇ ਸ਼ੈਤਾਨ ਮੇਰੇ ਤੋਂ ਦੂਰ ਹੋ, ਤੂੰ ਮੇਰੇ ਲਈ ਠੋਕਰ ਦਾ ਕਾਰਨ ਆ। ਇੱਕ ਗੱਲ ਯਾਦ ਰੱਖਣਾ, ਪਤਰਸ ਨੂੰ ਡਾਂਟਿਆ ਮੀਨਸ ਕਿ ਸ਼ੈਤਾਨ ਤੁਹਾਨੂੰ ਠੋਕਰ ਖਵਾਉਣ ਦੇ ਲਈ ਕਿਸੇ ਵਿਅਕਤੀ ਨੂੰ ਵੀ ਯੂਜ਼ ਕਰ ਸਕਦਾ। ਉਹਨੇ ਪਤਰਸ ਨੂੰ ਯੂਜ਼ ਕਰ ਲਿਆ। ਹਾਲੇਲੂਇਆ। ਅਗਰ ਤੁਸੀਂ ਕੇਅਰਫੁਲ ਨਹੀਂ ਆ, ਤੁਹਾਨੂੰ ਇੰਨੀ ਸੈਂਸ ਨਹੀਂ ਆ, ਤੁਸੀਂ ਜਗ੍ਹਾ ਜਗ੍ਹਾ ਤੇ ਡਿੱਗੋਗੇ। ਤੁਹਾਡਾ ਡਿੱਗਣਾ ਬੰਦ ਹੋਵੇ ਯੀਸ਼ੂ ਦੇ ਨਾਮ ਦੇ ਵਿੱਚ। ਅੱਜ ਤੋਂ ਬਾਅਦ ਤੁਹਾਡਾ ਡਿੱਗਣਾ ਬੰਦ ਹੋਵੇ ਯੀਸ਼ੂ ਦੇ ਨਾਮ 'ਚ। ਅੱਜ ਤੋਂ ਬਾਅਦ ਤੁਹਾਡਾ ਡਿੱਗਣਾ ਬੰਦ ਹੋਵੇ ਯੀਸ਼ੂ ਦੇ ਨਾਮ 'ਚ। ਤੁਸੀਂ ਇੱਕ ਮੈਚੁਰ ਕ੍ਰਿਸਚੀਅਨ ਬਣੋ, ਐਸੇ ਮਸੀਹੀ ਬਣੋ ਜਿਹੜੇ ਉਚਾਈ ਤੇ ਜਾਵੋ, ਐਸੇ ਮਸੀਹੀ ਬਣੋ ਜਿਹੜੇ ਉਸ ਮੰਜ਼ਿਲ ਤੇ ਪਹੁੰਚੋ ਜਿਹਦੇ ਲਈ ਪਰਮੇਸ਼ਵਰ ਤੁਹਾਨੂੰ ਚੁਣਿਆ ਆ। ਆਮੀਨ।